ਵੀ ਵਧੀਆ ਕਬੱਡੀ ਦੇਖਣ ਨੂੰ ਮਿਲਣੀ ਹੈ। ਆਪਾਂ ਆਏ ਹੋਏ ਸਾਰੇ ਦਰਸ਼ਕਾਂ ਦਾ ਜਿਹੜਾ ਉਹ ਮੁੱਲ ਮੋੜਨਾ ਹੈ। ਹਰੀਕੇ ਪਿੰਡ ਹੈ, ਕੈਨੇਡਾ ਡੇਰੇ ਆ, ਖਰੇ ਖਰੇ ਰੇਡਰ ਇਹਨੇ ਮੈਦਾਨਾਂ ਵਿੱਚ ਘੇਰੇ ਆ। ਆਓ ਮੁੰਡਾ ਕਹਿੰਦੇ ਇਸ ਸਾਲ ਸਿਰਾ ਹੀ ਕਰਾ ਗਿਆ ਏ ਹਰੀਕੇ ਵਾਲਾ, ਫੇਰ ਉਸੇ ਫਾਰਮ 'ਚ ਆ ਗਿਆ ਏ ਹਰੀਕੇ ਵਾਲਾ ਫੇਰ।
ਆਓ ਫੇਰ ਕਹਿੰਦੇ ਉਸ ਪਿੰਡ ਦੀ ਗੱਲ ਕਰ ਲੋ, ਉਹ ਸ਼ੇਰੇ ਪੰਜਾਬ ਦੇ ਨਾਨਕਿਆਂ ਦਾ ਪਿੰਡ ਹੈ। ਆਓ ਸੰਗਰੂਰ ਨੇ ਬਹੁਤ ਕੁਝ ਦਿੱਤਾ ਹੈ। ਆਓ ਰੇਡਾਂ ਪੈਂਦੀਆਂ, ਨੰਬਰ ਵੱਡੇ।
ਇਹ ਵੀ ਦੁਨੀਆ ਦਾ ਅੱਜ ਦੇ ਟਾਈਮ ਦਾ ਸਿਰੇ ਦਾ ਜਾਫੀ ਹੈ। ਆਓ ਵੇਖਦਾ ਵੀ ਫੱਕਰ ਝੰਡੇ ਵਾਲਾ, ਟੱਕਰ ਸਿਰੇ ਦੀ, ਜ਼ੋਰ ਲੱਗਿਆ ਹੋਇਆ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਆਓ ਸਿਰਾ ਲੱਗਣ ਲੱਗਿਆ, ਟੱਕਰ ਸਿਰੇ ਦੀ, ਸਿਰੇ ਦੀ, ਸਿਰੇ ਦੀ, ਸਿਰੇ ਦੀ। ਵਾਹ ਵੇ ਫੱਕਰ ਝੰਡੇ ਵਾਲੇ ਐ। ਨੇੜ ਫਰਿਆਦ ਲੱਖਾ ਢੰਡੋਲੀ ਵਾਲਾ, ਸੰਦੀਪ ਤੇ ਧਿਆਨਾ ਦਿੜਵੇ ਵਾਲਾ। ਫਰਿਆਦ ਆ ਚੱਕ ਗੋਸ਼ਾ ਪਾਉਂਦਾ ਭੰਗੜਾ, ਆਹ ਗੋਸ਼ਾ ਰੌਂਤੇ ਆ। ਲਾਓ ਗੋਸ਼ਾ ਰੌਂਤੇ ਵਾਲਾ, ਹੁਣ ਨਹੀਂ ਰੌਂਤੇ ਵਾਲਾ, ਢੰਡੋਲੀ ਵਾਲੇ ਦੀ ਕੈਂਚੀ ਪੈ ਗਈ ਐ। ਹੁਣ ਜੱਫਾ 100% ਪੱਕਾ ਹੀ ਹੈ, ਪੱਕਾ ਹੀ ਹੈ। ਇਹ ਕੋਈ ਹੋਰ ਨਹੀਂ, ਇਹ ਲੱਖਾ ਹੀ ਹੈ। ਇਹ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ, ਥੋੜਾ ਥੋੜਾ ਪਿੱਛੇ ਨੂੰ ਚਲੇ ਜਾਈਏ। ਹਾਕਮ ਵਾਲੀਏ Jaggu ਦਾ ਜੱਫਾ, ਅਮਰੀਕ ਦੇ ਬੋਲ।
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ। ਇੱਕ ਪਾਸੇ ਖੁੱਡਾ ਵਾਲੀ ਸ਼ੇਰ ਵਾਲਾ ਤੇ ਦੂਜੇ ਪਾਸੇ ਉਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਪਰ ਨੰਬਰ।